ਕਨੈਕਸ਼ਨ ਹੈ ਪੰਜਾਬ 'ਚ।
ਹਾਂਜੀ।
13 ਲੱਖ ਤਾਂ ਅਸੀਂ ਦਿੱਤਾ ਅਕਾਲੀ ਦਲ ਨੇ, ਇਹਨਾਂ ਨੇ ਕੀ ਦਿੱਤਾ? ਇਹ ਤਾਂ ਪਿੰਡ ਦਾ ਮੀਟਰ ਨਹੀਂ ਲਾ ਸਕਦੇ।
ਠੀਕ ਹੈ ਜੀ।
ਆਹ ਗ੍ਰਿਡ ਅਸੀਂ ਲਿਆਂਦਾ ਹੈ ਜਿਹੜਾ, ਆਹ ਜਿੱਥੋਂ ਲਾਈਟ ਜਾਂਦੀ ਹੈ, ਬਟ ਕਿੱਥੋਂ ਇੰਤੀ ਸੂਆ।
ਠੀਕ ਹੈ ਜੀ। ਵਾਧੂ ਚੱਲਦੀ ਹੈ ਉਹਦਾ।
ਕੱਲੀ ਲਾਈਟ ਨੂੰ ਵੀ ਕਰਾਂਗੇ, ਦੂਜਾ ਪਾਣੀ ਤਾਂ ਖਾਈ ਜਾਂਦੇ ਨੇ ਉਹ। ਕੱਲੀ ਲਾਈਟ ਨੂੰ ਕੀ ਕਰਾਂਗੇ ਜੇ ਦੂਜਾ ਪਾਣੀ ਨਾ ਆਇਆ? ਨਹਿਰੀ ਪਾਣੀ ਤਾਂ ਆਉਂਦਾ ਨਹੀਂ, ਸਾਰੇ ਖਾਲ ਢਹੇ ਪਏ ਨੇ ਵੀ ਕੁਝ ਕਰਦੇ ਨਹੀਂ, ਨਾ ਭੜੋਲੀਆਂ ਦਾ ਨਾ ਕੁਝ ਹੋਰ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ, ਮੈਂ ਤੁਹਾਡਾ Desi Jatt ਤੇ ਆਪਾਂ ਅੱਜ ਪਿੰਡ ਦਾ ਆਪਣੇ ਦਾ ਸਰਵਾ ਦਿਖਾਉਣਾ, ਪਿੰਡ ਹੀਰੋਂ ਕਲਾਂ ਦਾ। ਆਜੋ। ਤੇ ਆਹ ਲੱਗਿਆ ਹੋਇਆ ਬੋਰਡ ਲੱਖੇ ਸਿਧਾਣੇ ਦਾ ਤੇ ਆਹ ਸਾਰੇ ਪਿੰਡ ਹੀਰੋਂ ਕਲਾਂ ਦੇ ਮੁੰਡੇ ਬੈਠੇ ਨੇ, ਠੀਕ ਹੈ ਜੀ। ਤੇ ਇਹਦਾ ਚੋਣ ਨਿਸ਼ਾਨ ਹੈਗਾ ਆਹ ਬਾਲਟੀ, ਠੀਕ ਹੈ। ਤੇ ਬਾਕੀ ਸਿਰੇ ਜਿਹੜਾ ਉੱਪਰ ਲਿਖਿਆ ਹੋਇਆ, ਲੋਕ ਸਭਾ ਬਠਿੰਡਾ ਤੋਂ ਪੰਜਾਬ ਅਤੇ ਪੰਜਾਬੀਅਤ ਨੂੰ ਬਚਾਉਣ ਵਾਲੇ ਉਮੀਦਵਾਰ। ਤੇ ਇਹਨਾਂ ਦਾ ਤੁਸੀਂ ਸਹਿਯੋਗ ਦੇਖ ਲਓ ਵੀ ਕਿੰਨਾ ਕੁ ਹੈ ਪਿੰਡ ਹੀਰੋਂ ਕਲਾਂ ਦੇ ਵਿੱਚ। ਉਧਰ ਦਿਖਾਉਣਾ ਤੁਹਾਨੂੰ ਕਾਂਗਰਸ ਦੇ, ਆ ਜਾਓ। ਤੇ ਆਹ ਲੱਗਿਆ ਹੋਇਆ ਬੋਰਡ ਜੀ ਕਾਂਗਰਸ ਦਾ ਤੇ ਇੱਥੇ ਦੇ ਵਰਕਰ ਬੈਠੇ ਨੇ, ਠੀਕ ਹੈ, ਜਿੰਨੇ ਪਿੰਡ ਹੀਰੋਂ ਕਲਾਂ ਦੇ ਵਿੱਚ ਬੈਠੇ ਨੇ ਤੁਸੀਂ ਦੇਖ ਸਕਦੇ ਹੋ। ਤੇ ਐਤਕੀ ਕਿਹਨੂੰ ਵੋਟ ਜ਼ਿਆਦਾ ਪਊ, ਕੌਣ ਜਿੱਤੂਗਾ, ਕਿਹਨੂੰ ਜ਼ਿਆਦਾ, ਕੌਣ ਹਾਰੂਗਾ, ਕਿਹਨੂੰ ਵੋਟ ਘੱਟ ਪਊਗੀ, ਉਹ ਮਤਲਬ ਜੋ ਜਿਹਨੂੰ ਵੋਟ ਪਾਉਂਗੇ ਉਹ ਵੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਇਹ ਕਾਂਗਰਸ ਦਾ ਆ ਗਿਆ ਆਪਣਾ ਪਿੰਡ ਹੀਰੋਂ ਕਲਾਂ ਦੇ ਵਿੱਚ, ਇੱਧਰ ਆ ਗਿਆ ਆਮ ਪਾਰਟੀ ਦਾ, ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ। ਆਹ ਆਮ ਪਾਰਟੀ ਦਾ ਤੁਸੀਂ ਦੇਖ ਲਓ ਵੀ ਇਹ ਆਮ ਪਾਰਟੀ ਦੇ ਵਰਕਰ ਨੇ ਸਾਰੇ ਜਿੰਨੇ ਪਿੰਡ ਹੀਰੋਂ ਕਲਾਂ ਦੇ ਵਿੱਚ ਬੈਠੇ ਨੇ। ਤੇ ਆਮ ਪਾਰਟੀ ਨੂੰ ਕਿੰਨੀ ਕੁ ਵੋਟ ਪਊਗੀ, ਕੌਣ ਪਾਊਗਾ, ਜਿੰਨੇ ਤੁਸੀਂ ਪਾਓਗੇ ਉਹਨੂੰ ਵੀ ਮਤਲਬ ਕਮੈਂਟਾਂ 'ਚ ਜ਼ਰੂਰ ਦੱਸਿਓ। ਕਿਹੜੀ ਸਰਕਾਰ ਮਤਲਬ ਕਿਹਦੀ ਆਉਣੀ ਚਾਹੀਦੀ ਹੈ, ਕੌਣ ਜਿੱਤਣਾ ਚਾਹੀਦਾ, ਉਹ ਵੀ ਤੁਸੀਂ ਜ਼ਰੂਰ ਦੱਸਿਓ ਜੀ। ਤੇ ਆਹ ਜਿੰਨੇ ਬੈਠੇ ਨੇ ਸਾਰੇ ਪਿੰਡ ਹੀਰੋਂ ਕਲਾਂ ਦੇ ਵਿੱਚ ਆਮ ਪਾਰਟੀ ਦੇ ਵਰਕਰ ਨੇ ਤੇ ਉਧਰ ਹੈਗੇ ਨੇ ਅਕਾਲੀਆਂ ਦੇ। ਆ ਜਾਓ ਜੀ। ਆਹ ਦੇਖੋ ਜੀ, ਅਕਾਲੀਆਂ ਦੇ ਵਰਕਰਾਂ ਦਾ ਐਤਕੀ ਇਕੱਠ ਬਹੁਤ ਜ਼ਿਆਦੇ ਹੈ, ਬਹੁਤ ਜ਼ਿਆਦੇ ਇਕੱਠ ਹੈ। ਤੁਸੀਂ ਆਹ ਦੇਖੋ, ਇਹ ਵੀ ਪਿੰਡ ਹੀਰੋਂ ਕਲਾਂ ਦੇ ਵਿੱਚ ਜਿੰਨੇ ਵਰਕਰ ਬੈਠੇ ਨੇ, ਤੁਹਾਨੂੰ ਦਿਖਾਉਣੇ ਆਗੇ, ਕਰਾਉਣੇ ਆ ਗੱਲਬਾਤ। ਤੇ ਆਹ ਦੇਖੋ ਬੀਬਾ ਹਰਸਿਮਰਤ ਕੌਰ। ਤੇ ਕੌਣ ਕੌਣ ਮਤਲਬ ਤੁਸੀਂ ਸਪੋਰਟ ਕਰ ਰਹੇ ਹੋ? ਸਤਿ ਸ੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਬੜੀ ਕਿਰਪਾ ਜੀ।
ਤੇ ਕਿਵੇਂ ਲੱਗ ਰਿਹਾ ਜੀ ਮਾਹੌਲ ਤੁਹਾਨੂੰ?
ਮੈਂ ਕਹਿੰਦਾ ਜੀ ਪੰਥ ਦੀ ਬੱਲੇ ਬੱਲੇ, ਤੁਸੀਂ ਰਸ ਦੇਖਦੇ ਹੋ, ਸਾਰੀ ਸੰਗਤ ਬੈਠੀ ਹੈ।
ਹਾਂ ਜੀ, ਇਕੱਠ ਬਹੁਤ ਹੈ ਜੀ।
ਇਕੱਠ ਬਹੁਤ ਹੈ, ਬੀਬਾ ਜੀ ਦੇ ਕੰਮਾਂ ਨੂੰ ਵੋਟ ਪਊਗੀ ਜੀ।
ਠੀਕ ਹੈ ਜੀ। ਤੇ ਮਤਲਬ ਕੰਮ ਦੇ ਆਧਾਰ ਤੇ ਵੋਟ ਪਊਗੀ?
ਕੰਮ ਦੇ ਆਧਾਰ ਤੇ ਵੋਟ ਪੈਣੀ ਜੀ, ਕੋਈ ਲਾਰਾ ਨਹੀਂ, ਕੋਈ ਝੂਠ ਨਹੀਂ ਹੈਗਾ।
ਠੀਕ ਹੈ ਜੀ।
ਭਗਵੰਤ ਮਾਨ ਵਾਲੇ ਸ਼ੋਸ਼ੇ ਨਹੀਂ ਹੈਗੇ, ਬੀਬਾ ਜੀ ਨੇ ਜੋ ਕਰਿਆ, ਕਿਹਾ, ਉਹ ਕਰਿਆ ਹੈਗਾ।
ਠੀਕ ਹੈ। ਤੇ ਜਿਹੜੀ ਲਾਈਟ ਦੇ ਮਤਲਬ ਮੁੱਦੇ ਚੱਲ ਰਹੇ ਨੇ ਵੀ ਕੱਲੀ ਲਾਈਟ ਦੀ ਚੱਲੀ ਜਾਂਦਾ, ਮਤਲਬ ਬਾਰ-ਬਾਰ ਸਾਰੇ ਬੋਲ ਰਹੇ ਨੇ ਵੀ ਉਹ ਕੀ ਵਿੱਢਾ ਜੀ ਮੋਟਰਾਂ ਵਾਲਾ?
ਮੋਟਰਾਂ ਵਾਲਾ ਤਾਂ ਮੋਟਰਾਂ ਸਾਰੀਆਂ ਅਕਾਲੀ ਦਾ, 16 ਲੱਖ ਕਨੈਕਸ਼ਨ ਹੈ ਪੰਜਾਬ 'ਚ।
ਹਾਂਜੀ।
13 ਲੱਖ ਤਾਂ ਅਸੀਂ ਦਿੱਤਾ ਅਕਾਲੀ ਦਲ ਨੇ, ਇਹਨਾਂ ਨੇ ਕੀ ਦਿੱਤਾ? ਇਹ ਤਾਂ ਪਿੰਡ ਦਾ ਮੀਟਰ ਨਹੀਂ ਲਾ ਸਕਦੇ।
ਠੀਕ ਹੈ ਜੀ।
ਆਹ ਗ੍ਰਿਡ ਅਸੀਂ ਲਿਆਂਦਾ ਹੈ ਜਿਹੜਾ, ਆਹ ਜਿੱਥੋਂ ਲਾਈਟ ਜਾਂਦੀ ਹੈ, ਬਟ ਕਿੱਥੋਂ ਇੰਤੀ ਸੂਆ ਖਾਲੀ ਪਿਆ ਜਮਾਂ, ਸੂਏ 'ਚ ਪਾਣੀ ਨਹੀਂ ਆ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤਾਂ ਗੱਲਾਂ ਹੀ ਗੱਲਾਂ ਨੇ ਇਹਨਾਂ ਦੇ, ਇਹਨਾਂ ਦੇ ਪੱਲੇ ਕੀ ਹੈ?
ਠੀਕ ਹੈ ਜੀ। ਤੇ ਲਓ ਜੀ, ਤੁਸੀਂ ਦੇਖ ਚੁੱਕੇ ਹੋ, ਆਹ ਅਕਾਲੀ ਦਲ ਦੇ ਵਰਕਰ ਨੇ ਇੱਧਰ ਸਾਰੇ, ਦਿਖਾ ਦੇਣੇ ਤੁਹਾਨੂੰ। ਤੇ ਆਹ ਦੇਖੋ ਜੀ, ਤੇ ਪਿੰਡ ਹੀਰੋਂ ਕਲਾਂ ਦੇ ਵਿੱਚ ਕੀ ਮਾਹੌਲ ਆ, ਕਿਹਨੂੰ ਜ਼ਿਆਦਾ ਵੋਟ ਪਊਗੀ, ਕਿਹਨੂੰ ਤੁਸੀਂ ਸਪੋਰਟ ਕਰ ਰਹੇ ਹੋ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰੇ ਪਿੰਡਾਂ ਦਾ ਅਸੀਂ ਸਰਵਾ ਲਵਾਂਗੇ, ਵੀਡੀਓ ਨੂੰ ਵੇਖਦੇ ਰਹੋ। ਤੇ ਇੱਧਰ ਲੱਖੇ ਸਿਧਾਣੇ ਦੀ ਸਪੋਰਟ ਦੇ ਵਿੱਚ ਵੀ ਮੁੰਡੇ ਬੈਠੇ ਨੇ, ਆਜੋ ਤੁਹਾਨੂੰ ਦਿਖਾਉਣੇ ਆਗੇ। ਤੇ ਆਹ ਮੁੰਡਾ ਬੈਠਾ ਹੈ, ਇਹਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਤੇ ਹੋਰ ਫਿਰ ਕਿਵੇਂ ਹੋ?
ਸਭ ਵਧੀਆ ਬਾਈ, ਸਭ ਵਧੀਆ।
ਤੇ ਸਪੋਰਟ ਕਿਵੇਂ ਚੱਲ ਰਹੀ ਹੈ?
ਸਪੋਰਟ ਜਮਾਂ ਚੜ੍ਹਦੀ ਕਲਾ 'ਚ ਆ ਬਾਈ ਮੋਰਚਾ।
ਠੀਕ ਹੈ, ਸਹਿਯੋਗ ਮਿਲ ਰਿਹਾ ਵਧੀਆ ਬਾਈ?
ਬਹੁਤ ਸਹਿਯੋਗ ਮਿਲ ਰਿਹਾ ਬਾਈ।
ਠੀਕ ਹੈ, ਤੇ ਕੀ ਕਹਿਣਾ ਚਾਹੁੰਦੇ ਹੋ ਮਤਲਬ ਦਰਸ਼ਕਾਂ ਨੂੰ?
ਚਾਹੁੰਦਾ ਤਾਂ ਇਹੀ ਕਹਿਣਾ ਬਈ, ਜਿਹੜੀਆਂ ਵੋਟਾਂ ਨੇ ਨਾ, ਇਹ ਮਤਲਬ ਕਿਸੇ ਆਪਣੇ ਪਾਰਟੀ ਬਾਜੀ ਨੂੰ ਨਹੀਂ ਹੋਣੀਆਂ ਚਾਹੀਦੀਆਂ, ਇਹ ਹੋਣੀਆਂ ਚਾਹੀਦੀਆਂ ਨੇ ਬਈ ਸਾਡੀ ਜਾਗਦੀ ਜ਼ਮੀਰ ਦਾ ਸਬੂਤ ਦੇਣਾ ਚਾਹੀਦਾ ਸਾਨੂੰ। ਪੰਜਾਬ ਦੀ ਜਿਹੜੀਆਂ ਹੱਕੀ ਮੰਗਾਂ ਨੇ, ਪਾਣੀਆਂ ਦਾ ਮੁੱਦਾ ਹੋ ਗਿਆ, ਕੋਈ ਵੀ ਪਾਰਟੀ ਨਹੀਂ ਗੱਲ ਕਰ ਰਹੀ। ਕਿਸੇ ਵੀ ਇੱਕ ਲੀਡਰ ਦਾ ਬਿਆਨ ਦਿਖਾ ਦਿਓ ਕਿ ਕਿਸੇ ਵੀ ਮੈਨੀਫੈਸਟੋ ਦੇ ਉੱਤੇ ਜਾਂ ਕਿਸੇ ਦੀ ਏਜੰਡੇ ਦੇ ਉੱਪਰ ਪਾਣੀਆਂ ਦਾ ਮੁੱਦਾ ਹੋਵੇ, ਪੰਜਾਬੀ ਮਾਂ ਬੋਲੀ ਦਾ ਮੁੱਦਾ ਹੋਵੇ, ਨਸ਼ਿਆਂ ਦਾ ਮੁੱਦਾ ਹੋਵੇ, ਸਾਡੀ ਰਾਜਧਾਨੀ ਦਾ ਮੁੱਦਾ ਹੋਵੇ, ਸਾਡੇ ਪੰਜਾਬੀ ਬੋਲਦੇ ਇਲਾਕਿਆਂ ਦਾ ਮੁੱਦਾ ਹੋਵੇ। ਇਹ ਮੁੱਦੇ ਅੱਜ ਬਿਲਕੁਲ ਹੀ ਗਾਇਬ ਕਰ ਚੁੱਕੇ ਨੇ ਸਾਡੀ ਰਾਜਨੀਤੀ ਦੇ ਵਿੱਚੋਂ। ਹਾਲਾਂਕਿ ਜੇ ਆਪਾਂ ਫਿਕਰਮੰਦੀ ਨਾਲ ਸੋਚੀਏ ਨਾ ਪੰਜਾਬ ਦੀ, ਕਿ ਪੰਜਾਬ ਦੇ ਕੋਲੇ ਸਿਰਫ 15 ਸਾਲਾਂ ਦਾ ਪਾਣੀ ਰਹਿ ਗਿਆ ਤੇ ਸਾਨੂੰ ਇੱਥੋਂ
ਇਹ ਪਾਣੀ ਦੇ ਚੱਕਰ 'ਚ ਬਈ, ਹਾਂ, ਮਤਲਬ ਕਹਿ ਰਹੇ ਨੇ ਵੀ ਅਸੀਂ ਪਾਣੀ ਦਿਨੇ ਲਾਈਟ ਦਿੰਨੇ ਆ, ਵੀ ਇਹ ਲਾਈਟ ਦਾ ਕੀ ਵੱਡਾ?
ਬਾਈ, ਲਾਈਟ ਦਾ ਇਹ ਬਿੱਡ ਪਤਾ ਕੀ ਆ? ਪੰਜਾਬ ਦੇ ਵਿੱਚ 5 ਕਰੋੜ 10 ਲੱਖ ਏਕੜ ਜ਼ਮੀਨ ਆ ਤੇ ਪੰਜਾਬ ਦੇ ਵਿੱਚ 15 ਲੱਖ ਮੋਟਰਾਂ ਨੇ। ਤੇ 15 ਲੱਖ ਮੋਟਰਾਂ ਜਿਹੜਾ ਬਾਦਲ ਕੇ ਕਹਿੰਦੇ ਨੇ ਨਾ ਕਿ ਬਾਦਲ ਨੇ ਬਹੁਤ ਵੱਡਾ ਕੰਮ ਕੀਤਾ, ਮੋਟਰਾਂ ਦਾ ਬਿੱਲ ਮਾਫ ਕੀਤਾ। ਇਹਦਾ ਕਾਰਨ ਪਤਾ ਕੀ ਆ? ਕਿ ਇਹਨਾਂ ਨੇ ਸਾਡੇ ਪਾਣੀ ਵਿੱਚ, ਸਾਡੇ ਕੋਲੇ ਜਦੋਂ ਪੰਜਾਬ ਵੰਡਿਆ ਗਿਆ 1 ਕਰੋੜ 75 ਲੱਖ ਏਕੜ ਦਾ ਪਾਣੀ ਸੀ, ਅੱਜ ਸਾਡੇ ਕੋਲੇ 42 ਲੱਖ ਏਕੜ ਦਾ ਪਾਣੀ ਰਹਿ ਗਿਆ। ਉਹ ਪਾਣੀ ਵੇਚੇ ਤੇ ਉਹ ਪਾਣੀਆਂ ਦਾ ਸੌਦਾ ਕਰਕੇ ਸਾਨੂੰ ਬਿਲਕੁਲ ਜਿਹੜੀ ਮੁਫਤ ਬਿਜਲੀ ਦਿੱਤੀ ਗਈ, ਤਾਂ ਕਿ ਆਪਣੀ ਧਰਤੀ ਦਾ ਜਿਹੜਾ ਨਿਰਮਲ ਸਰੋਤ ਪਾਣੀ ਆ, ਇਹਨੂੰ ਖਤਮ ਕਰਕੇ ਆਪਣੀ ਨਸਲ ਤਬਾਹ।
ਹੁਣ ਤੁਸੀਂ ਇਹ ਦੇਖ ਚੁੱਕੇ ਹੋ ਵੀ ਗੱਲ ਪਾਣੀ ਖਤਮ ਕਰਨ ਦੀ ਆਈ ਹੈ, ਕਹਿੰਦੇ ਵੀ ਜਿਹੜਾ ਪਾਣੀ ਵੱਧ ਚੱਲ ਰਿਹਾ ਉਹ ਵੀ ਪਾਣੀ ਖਤਮ ਹੋਊਗਾ। ਤੇ ਆਹ ਪਿੰਡ ਦੇ ਮੁੰਡੇ ਬੈਠੇ ਨੇ, ਹੋਰ ਕੀ ਹਾਲ ਹੈ ਜੀ?
ਵਧੀਆ ਵੀ ਵਧੀਆ।
ਤੇ ਕਿਹਨੂੰ ਵੋਟ ਪਾਓਗੇ?
ਅਸੀਂ ਵੀ ਲੱਖੇ ਸਿਧਾਣੇ ਨੂੰ ਪਾਵਾਂਗੇ।
ਠੀਕ ਹੈ ਜੀ, ਤੇ ਕੀ ਸੋਚ ਕੇ ਪਾਓਗੇ ਲੱਖੇ ਸਿਧਾਣੇ ਨੂੰ?
ਲੱਖਾ ਨਵੀਂ ਸੋਚ ਆ, ਸੋਚ ਕੇ ਤਾਂ ਹੀ ਪਾਵਾਂਗੇ। ਇਹ ਤਾਂ ਪੁਰਾਣੇ ਨੇ ਤਾਂ ਬਥੇਰਾ ਕੁਝ ਖਾ ਲਿਆ ਇਹਨਾਂ ਨੇ।
ਠੀਕ ਹੈ ਜੀ।
ਹੁਣ ਉਹਨੂੰ ਨਵੀਂ ਸੋਚ ਵੀ ਸੋਚ ਕੇ ਦੇਖਦੇ ਵੀ ਕੀ ਬਣਦਾ।
ਠੀਕ ਹੈ, ਤੇ ਉਹ ਪੰਜਾਬ ਦੀਆਂ ਗੱਲਾਂ ਕਰਦਾ, ਪੰਜਾਬ ਦੇ ਹੱਕ ਰੱਖਦਾ ਹੈ, ਤੇ ਮਤਲਬ ਆਮ ਪਾਰਟੀ ਇਕੱਲੀ ਮਤਲਬ ਵੀ ਪਾਣੀ ਦੇ ਉੱਤੇ ਉਹ ਕਰ ਰਹੀ ਹੈ ਪ੍ਰਚਾਰ ਵੀ ਦਿਨੇ ਲਾਈਟ ਵਾਧੂ ਚੱਲਦੀ ਹੈ, ਉਹਦਾ
ਕੱਲੀ ਲਾਈਟ ਨੂੰ ਵੀ ਕਰਾਂਗੇ, ਦੂਜਾ ਪਾਣੀ ਤਾਂ ਖਾਈ ਜਾਂਦੇ ਨੇ ਉਹ। ਕੱਲੀ ਲਾਈਟ ਨੂੰ ਕੀ ਕਰਾਂਗੇ ਜੇ ਦੂਜਾ ਪਾਣੀ ਨਾ ਆਇਆ? ਨਹਿਰੀ ਪਾਣੀ ਤਾਂ ਆਉਂਦਾ ਨਹੀਂ, ਸਾਰੇ ਖਾਲ ਢਹੇ ਪਏ ਨੇ ਵੀ ਕੁਝ ਕਰਦੇ ਨਹੀਂ, ਨਾ ਭੜੋਲੀਆਂ ਦਾ ਨਾ ਕੁਝ ਹੋਰ ਕਰਦੇ ਨੇ।
ਤੇ ਤੁਸੀਂ ਕੀ ਚਾਹੁੰਦੇ ਹੋ ਵੀ ਕੌਣ ਜਿੱਤਣਾ ਚਾਹੀਦਾ ਹੈ?
ਅਸੀਂ ਤਾਂ ਲੱਖੇ ਸਿਧਾਣੇ ਨੂੰ ਜਿਤਾਉਣ ਨੂੰ ਮਰਦੇ ਹਾਂ ਵੀ ਲੱਖਾ ਸਿਧਾਣਾ ਜਿੱਤੇ ਭਾਈ।
ਤੇ ਲਓ ਜੀ, ਇਹ ਪਿੰਡ ਦੇ ਮੁੰਡਿਆਂ ਦੀ ਸਪੋਰਟ ਆ ਵੀ ਲੱਖਾ ਸਿਧਾਣਾ ਜਿੱਤੇ, ਜੋ ਪਾਣੀ ਦੇ ਉੱਪਰ ਗੱਲ ਕਰਦਾ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਪਿੰਡ ਹੀਰੋਂ ਕਲਾਂ ਤੇ ਗਾਂਹ ਤੁਹਾਨੂੰ ਸਾਰੇ ਪਿੰਡਾਂ ਦੀ ਅੱਜ ਸਰਵਾ ਦਿਖਾਵਾਂਗੇ। ਸਤਿ ਸ੍ਰੀ ਅਕਾਲ ਜੀ।